ਜੀ, ਮੇਰਾ ਨਾਮ ਸੁਰਿੰਦਰ ਬੈਂਸ ਹੈ। ਮੈਂ ਇੱਥੇ ਇਸ ਪ੍ਰੋਜੈਕਟ ਯੂ.ਬੀ.ਡੀ.ਸੀ ਪ੍ਰੋਜੈਕਟਸ ਮਲਕਪੁਰ ਵਿਖੇ ਮੈਂ ਬ- ਬਤੌਰ ਉਪ ਮੁੱਖ ਇੰਜੀਨੀਅਰ ਕੰਮ ਕਰ ਰਿਹਾ ਵਾਂ। ਇਸ ਪ੍ਰੋਜੈਕਟ ਦੇ ਉੱਤੇ ਸਾਡੇ ਜਿਹੜੇ ਕੰਮ ਕਰਨ ਵਾਲੇ ਕਾਮੇ ਨੇ, ਇਹਨਾਂ ਦੇ ਮਨ ਦੀ ਰੀਝ ਸੀਗੀ ਕਿ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ, ਜਿਨ੍ਹਾਂ ਦੇ ਜਿਨ੍ਹਾਂ ਨੇ ਜਿਨ੍ਹਾਂ ਦੇ ਕਰਕੇ ਸਾਡਾ ਸਮਾਜ ਜਿਹੜਾ ਆ ਲਗਾਤਾਰ ਤਰੱਕੀ ਦੇ ਰਾਹ ਤੇ ਚੱਲ ਰਿਹਾ ਵਾ, ਉਹਨਾਂ ਦਾ ਜਨਮ ਦਿਨ ਮਨਾਉਣਾ ਵਾ। ਤੇ ਉਹ ਇਸ ਕ- ਇਸ ਦੀ ਉਹਨਾਂ ਨੇ ਸਾਨੂੰ ਸਾਡੇ ਤੋਂ ਪਰਮਿਸ਼ਨ ਮੰਗੀ ਸੀ ਤੇ ਅਸੀਂ ਉਹਨਾਂ ਨੂੰ ਬੜੀ ਖੁਸ਼ੀ ਨਾਲ ਪਰਮਿਸ਼ਨ ਦਿੱਤੀ ਸੀ ਤੇ ਉਹਨਾਂ ਨੇ ਜਿਹੜਾ ਆਪਣਾ ਮਨ ਦੀ ਸ਼ਰਧਾ ਭਾਵ ਜਿਹੜੀ ਹੈ ਪ੍ਰਗਟ ਕੀਤੀ ਹੈ। ਸਾਨੂੰ ਇਸ ਗੱਲ ਦੀ ਖੁਸ਼ੀ ਵੀ ਹੈ। ਇਸ ਦਿਨ ਦੇ ਮੌਕੇ ਤੇ ਮੈਂ ਆਪਣੇ ਸਮੂਹ ਵਰਕਰਸ ਨੂੰ, ਪੂਰੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਨੂੰ ਅਤੇ ਆਪਣੇ ਪੰਜਾਬ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਇਸ ਸ਼ੁਭ ਅਵਸਰ ਤੇ ਬਹੁਤ ਬਹੁਤ ਵਧਾਈ ਦਿੰਦਾ ਵਾਂ ਤੇ ਨਾਲ ਹੀ ਉਸ ਪਰਮ ਪਿਤਾ ਪਰਮਾਤਮਾ ਦਾ ਸ਼ੁਕਰ ਕਰਦਾ ਜਿਨ੍ਹਾਂ ਨੇ ਸਾਨੂੰ ਇਸ ਇਹਨਾਂ ਵਰਗੇ, ਸਾਡੇ ਬਾਬਾ ਸਾਹਿਬ ਵਰਗੇ ਅਹ, ਜਿਹੜੇ ਸਾਨੂੰ ਉਹ ਦਿੱਤੇ ਨੇ, ਸਾਡੇ ਮਹਾਂਪੁਰਸ਼ ਦਿੱਤੇ ਨੇ, ਜਿਨ੍ਹਾਂ ਨੇ ਦੇਸ਼ ਨੂੰ ਲਗਾਤਾਰ ਤਰੱਕੀ ਦੀ ਰਾਹ ਤੇ ਲੈ ਕੇ ਜਾਣ ਦਾ ਜਿਹੜਾ ਇੱਕ ਪ੍ਰਣ ਉਠਾਇਆ ਤੇ ਉਹਦੇ ਸਦਕਾ ਅੱਜ ਅਸੀਂ ਜਿਹੜਾ ਆ ਪੂਰੇ ਦੁਨੀਆ ਦੇ ਵਿੱਚ ਪੂਰਾ ਸਾਡਾ ਭਾਰਤ ਦੇਸ਼ ਜਿਹੜਾ ਉਹ ਅ, ਮਤਲਬ ਸ਼ਾਨ ਦੇ ਨਾਲ ਖੜਾ ਹੈ, ਇੱਕ ਵੱਖਰੀ ਪਹਿਚਾਣ ਬਣਾ ਰਿਹਾ ਹੈ। ਤੇ ਉਹ ਵੈਸੇ ਵੀ ਇੰਟਰਨੈਸ਼ਨਲ ਪਰਸਨੈਲਿਟੀ ਨੇ, ਪੂਰੇ ਦੁਨੀਆ ਦੇ ਵਿੱਚ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ ਵਾ। ਤੇ ਦੂਸਰਾ ਹੈ ਕਿ ਇਹ ਇਹ ਇੱਕ ਜਿਹੜਾ ਅ, ਅੰਬੇਦਕਰ ਇੱਕ ਸੱਭਿਆਚਾਰਕ ਸਾਂਝ, ਏਕਤਾ ਤੇ ਸਾਡੇ ਸੋਸ਼ਲ ਜਸਟਿਸ ਦੇ ਪ੍ਰਤੀਕ ਹੈਗੇ ਨੇ ਔਰ ਲਗਾਤਾਰ ਸੰਘਰਸ਼ਸ਼ੀਲ ਰਹਿਣ ਦੀ ਸਾਨੂੰ ਪ੍ਰੇਰਣਾ ਦਿੰਦੇ ਨੇ। ਉਹਨਾਂ ਦਾ ਜੀਵਨ ਜਿਹੜਾ ਸਗਾ- ਸਦਾ ਸਾਨੂੰ ਪ੍ਰੇਰਿਤ ਕਰਦਾ ਹੈ ਤੇ ਮੈਂ ਆਪਣੇ ਦੇਸ਼ ਵਾਸੀਆਂ ਨੂੰ ਤੇ ਆਪਣੇ ਬੱਚਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਜਿਹੜਾ ਉਹਨਾਂ ਦੀ ਵਿਚਾਰਧਾਰਾ ਹੈ, ਉਹਨੂੰ ਲੈ ਕੇ ਅੱਗੇ ਚੱਲਦੇ ਰਹਿਣ, ਆਪਣੇ ਦੇਸ਼ ਦੇ ਲਈ ਲਗਾਤਾਰ ਕੰਮ ਕਰਦੇ ਰਹਿਣ, ਸਦਾ ਤਰੱਕੀ ਦੇ ਰਾਹ ਦੇ ਉੱਤੇ ਇਹ ਇਹ ਮੋਢੇ ਨਾਲ ਮੋਢਾ ਮਿਲਾ ਕੇ ਇਹ ਚੱਲਦੇ ਰਹਿਣ। ਬਹੁਤ ਬਹੁਤ ਧੰਨਵਾਦ।
ਅੱਜ ਮੈਂ ਸਾਰੇ ਇਕੱਠੇ ਹੋਏ ਸਾਥੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਅਤੇ ਯੂ.ਬੀ.ਡੀ.ਸੀ ਵੱਲੋਂ ਕੀਤੇ ਹੋਏ ਇਸ ਉਪਰਾਲੇ ਦੀ ਸ਼ਲਾਘਾ ਕਰਦਾ ਤੇ ਇਦਾਂ ਦੇ ਪ੍ਰੋਗਰਾਮਸ ਨੇ ਜਿਹੜੇ ਬਾਕੀ ਸਾਰੇ ਪਾਵਰ ਪ੍ਰੋਜੈਕਟਸ ਔਰ ਹਰ ਜਗ੍ਹਾ ਦੇ ਉੱਤੇ ਮਨਾਏ ਵੀ ਜਾ ਰਹੇ ਨੇ, ਲੇਕਿਨ ਅ, ਜਿੱਦਾਂ ਦਾ ਇਹਨਾਂ ਨੇ ਕੀਤਾ, ਮੈਂ ਚਾਹਾਂਗਾ ਕਿ ਇਸ ਤੋਂ, ਅ, ਆਉਣ ਵਾਲੇ ਸਾਲਾਂ ਦੇ ਵਿੱਚ ਇਹਦੇ ਤੋਂ ਵੀ ਵਧੀਆ ਪ੍ਰੋਗਰਾਮਸ ਜਿਹੜੇ ਉਹ ਉਲੀਕੇ ਜਾਣ ਅਤੇ ਬਾਬਾ ਸਾਹਿਬ ਦੇ ਜੋ ਉਹਨਾਂ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ ਨੇ, ਉਹਦੇ ਤੇ ਚੱਲਣ ਦਾ ਪ੍ਰਯਾਸ ਕਰਨ। ਇਹਦੇ ਦੇ ਨਾਲ ਹੀ ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਨਾਲ ਅ, ਇਹ ਇਹਨਾਂ ਸਾਰਿਆਂ ਮ- ਮਸਲਿਆਂ ਨੂੰ ਨਜਿੱਠਣਾ ਚਾਹੀਦਾ ਹੈ। ਕ- ਸਾਨੂੰ ਆਕਰੋਸ਼ 'ਚ, ਕਿਸੇ ਵੀ ਗੱਲ ਤੇ ਆਕਰੋਸ਼ 'ਚ ਨਹੀਂ ਆਉਣਾ ਚਾਹੀਦਾ। ਸੰਵਿਧਾਨ ਦੇ ਤਹਿਤ ਹਰ ਇੱਕ ਨੂੰ ਬੋਲਣ ਦੀ ਆਜ਼ਾਦੀ ਹੈ ਤੇ ਸਾਨੂੰ ਬਿਲਕੁਲ ਆਕਰੋਸ਼ 'ਚ ਨਾ ਆ ਕੇ ਹਰ ਇੱਕ ਮਸਲੇ ਨੂੰ ਸਰਕਾਰ ਚੰਗੀ ਤਰ੍ਹਾਂ ਸਮਝਦੀ ਹੈ, ਉਹਦੇ ਮੁਤਾਬਿਕ ਹੀ ਸਰਕਾਰ ਨਜਿੱਠਦੀ ਹੈ ਉਸ ਮਸਲੇ ਨੂੰ।
ਮੇਰਾ ਨਾਮ ਦੀਪਕ ਕੁਮਾਰ ਹੈ। ਮੈਂ ਯੂ.ਬੀ.ਡੀ.ਸੀ ਮਲਕਪੁਰ ਵਿਖੇ ਐਜ ਸੀਆਰਓ ਕੰਮ ਕਰ ਰਿਹਾ। ਅੱਜ ਸਾਡੇ ਯੂ.ਬੀ.ਡੀ.ਸੀ ਪਰਿਵਾਰ ਵੱਲੋਂ ਬਾਬਾ ਸਾਹਿਬ ਭਾਰਤ ਰਤਨ ਸ਼੍ਰੀ ਬੀ ਆਰ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ। ਉਸ ਦੇ ਵਿੱਚ ਸਾਨੂੰ ਇੱਥੇ ਸ਼ਿਰਕਤ ਕਰਨ ਦਾ ਮੌਕਾ ਮਿਲਿਆ। ਅਸੀਂ ਸਾਰਿਆਂ ਨੇ ਬੜੇ ਪਿਆਰ ਨਾਲ, ਸਦਭਾਵਨਾ ਨਾਲ ਇੱਕ ਏਕਤਾ ਦਾ, ਇੱਕ ਭਾਈਚਾਰੇ ਦਾ ਨੀਂਹ ਪੱਥਰ ਰੱਖਿਆ। ਅੱਜ ਪਹਿਲੀ ਵਾਰੀ ਇੱਥੇ ਕਮੇਟੀ ਮੈਂਬਰਾਂ ਨੇ ਕਮੇਟੀ ਬਣਾ ਕੇ ਅੱਜ ਇੱਥੇ ਜਿਹੜਾ ਬਾਬਾ ਸਾਹਿਬ ਅੰਬੇਦਕਰ ਦਾ ਜਨਮ ਦਿਨ ਮਨਾਇਆ ਔਰ ਨਾਲ ਦੀ ਨਾਲ ਹੀ ਬਾਬਾ ਸਾਹਿਬ ਅੰਬੇਦਕਰ ਦੀ ਯਾਦ ਵਿੱਚ ਉਹਨਾਂ ਨੇ ਅੱਜ ਬੂਟੇ ਵੀ ਲਗਾਏ ਗਏ ਆ। ਔਰ ਇਹਦੇ ਵਿੱਚ ਬਹੁਤ ਸਾਡੇ ਅਫਸਰ ਸਾਹਿਬਾਨਾਂ ਦਾ ਜ- ਸਹਿਯੋਗ ਹੈ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ। ਔਰ ਕੁਝ ਸਾਡੇ ਜਿਹੜੇ ਰਿਟਾਇਰੀ ਕਰਮਚਾਰੀ ਆ ਜਾਂ ਕੋਈ ਬਾਹਰੋਂ ਅੰਦਰੋਂ ਕਿਤੋਂ ਵੀ ਕ- ਜਿਨ੍ਹਾਂ ਨੇ ਜਿਨ੍ਹਾਂ ਦੀ ਇਸ ਭਾਵਨਾ ਨਾਲ ਬਹੁਤ ਜ਼ਿਆਦਾ ਅ, ਰੁਚੀ ਸੀਗੀ, ਉਹਨਾਂ ਨੇ ਸਾਡਾ ਬਹੁਤ ਬਹੁਤ ਹੈਲਪ ਕੀਤੀ ਹੈ ਔਰ ਕਮੇਟੀ ਮੈਂਬਰਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ।